ਫਰੀਦਕੋਟ ਚ ਅੱਜ ਤੱਕ 53 ਡੈਂਗੂ ਦੇ ਜਿਹੜੇ ਕਨਫਰਮਡ ਕੇਸਿਜ਼ ਰਿਪੋਰਟ ਹੋਇਆ ਹੈ ਜੇ ਅਸੀਂ ਪਿਛਲੇ ਸਾਲ ਨਾਲ ਲੈਂਦਾ ਕੰਪੈਰੀਜ਼ਨ ਕਰੀਏ ਤਾਂ ਪਿਛਲੇ ਸਾਲ 31 ਦਸੰਬਰ ਤੱਕ ਲਗਭਗ 6500 ਕੇਸ ਆਇਆ ਸੀ ਔਰ ਇਹ ਜਿਹੜਾ ਨੰਬਰ ਹੈ ਕਾਫੀ ਘਟਾ ਸਬਸਟੈਂਸ਼ੀਲੀ ਘਟ ਨੰਬਰ ਹੈ ਕੋਈ ਅਸਰਾ ਦੀ ਅਲਰਮਿੰਗ ਸਿਚੁਏਸ਼ਨ ਨਹੀਂ ਹੈ ਵੀ ਐਕਚੁਅਲੀ ਕੀ ਹੈ ਪ੍ਰਾਈਵੇਟ ਸੈਕਟਰ ਦੇ ਵਿੱਚ ਜਾਂ ਆਰਐਮਪੀ ਜਿਹੜਾ ਕੋਈ ਵੀ ਪਲੇਟलेट्स ਘਟੀ ਹੈ ਜਿਹੜਾ ਕਿਸੇ ਵੀ ਕਾਰਨ ਕਰਕੇ ਘਟਿਆ ਉਹ ਸਮਝ ਲੈਂਦੇ ਡੈਂਗੂ ਹੈ ਜਾ ਜਿਹੜਾ ਉਹ ਕਾਰਡ ਮੈਥਡ ਨਾਲ ਟੈਸਟ ਕਰਦੇ ਉਹ ਰਿਲਾਈਏਬਲ ਟੈਸਟ ਨਹੀਂ ਹੈ ਕਨਫਰਮੇਟਰੀ ਜਿਹੜਾ ਮੈਥਡ ਹੈ ਜਿਹੜਾ ਐਲਾਈਜ਼ਾ ਲੈਬਸ ਕੀਤੇ ਜਾਂਦੇ ਉਹ ਹੀ ਕਨਫਰਮੇਟਰੀ ਟੈਸਟ ਹੈ ਅਸੀਂ ਪ੍ਰਾਈਵੇਟ ਸੈਕਟਰ ਨੂੰ ਲਗਾਤਾਰ ਸੈਂਸਿਟਾਈਜ਼ ਵੀ ਕਰਦੇ ਆਂ ਬੇਨਤੀ ਵੀ ਕਰਦੇ ਆਂ ਕਿ ਕੋਈ ਵੀ ਕੇਸ ਹੈ ਜਿਹੜਾ ਉਹਨੂੰ ਉਦੋਂ ਤੱਕ ਡੈਂਗੂ ਡਿਕਲੇਅਰ ਨਾ ਕੀਤਾ ਜਾਵੇ ਜਦੋਂ ਤੱਕ ਉਹਦਾ ਐਲਾਈਜ਼ਾ ਨਾਲ ਕਨਫਰਮੇਸ਼ਨ ਨਾ ਹੋ ਗਈ ਉਹਨਾਂ ਨਾਲ ਐਵੇਂ ਲੋਕਾਂ ਦੇ ਵਿੱਚ ਜਿਹੜੀਆਂ ਹੈਗੀਆਂ ਚਿੰਤਾ ਵਧ ਜਾਂਦੀ ਹੈ ਤਾਂ ਕਿਉਂਕਿ ਕਈ ਵਾਰੀ ਮਰੀਜ਼ 90% ਡੈਂਗੂ ਆਪਣੇ ਆਪ ਹੀ ਠੀਕ ਹੋ ਜਾਣਾ ਹੈ ਪੈਰਾਸੀਟਮਲ ਟੈਬੂਲਟ ਦੇਣੀ ਹੈ ਪਲੇਟलेट्स ਪੂਰੀਆਂ ਹੋ ਜਾਂਦੀਆਂ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਉਸ ਤਰ੍ਹਾਂ ਕਰਕੇ ਉਹ ਡੈਂਗੂ ਕਹਿ ਕੇ ਕੰਮ ਚਲਾ ਲੈਂਦੇ ਆ ਉਹਨੂੰ ਵੈਸੇ ਟੈਕਨੀਕਲ ਲੈਂਗੁਏਜ ਸ਼ੁਰੂ ਡੈਂਗੂ ਸਸਪੈਕਟ ਕਹਿੰਦੇ ਆ ਉਦੋਂ ਕਨਫਰਮ ਹੁੰਦਾ ਜਦੋਂ ਲਾਈਜ਼ ਆਉਂਦੀ ਹੈ ਚੈਕਿੰਗ ਵੀ ਅਸਰ ਕਿਸਾ ਚੱਲ ਰਹੀ ਹੈ ਸਰ ਇਸਦੀ ਤਾਂ ਚੈਕਿੰਗ ਅਸੀਂ ਕਾਫੀ ਇਫੈਕਟਿਵਲੀ ਕਰ ਰਹੇ ਆ ਮੈਂ ਇੱਥੇ ਗੱਲ ਹੋਰ ਦੱਸਣਾ ਚਾਹਾਂਗਾ ਅਸੀਂ ਦਿੱਲੀ ਬੇਸਡ ਇੱਕ ਐਨਜੀਓ ਹੈ ਸਾਡੇ ਨਾਲ ਉਹਨਾਂ ਨੇ ਕੱਲ ਹੀ ਕੋਲੈਬੋਰੇਟ ਕੀਤਾ ਹੈ ਜਿੰਨਾ ਏਰੀਆ ਦੇ ਵਿੱਚ ਲਾਸਟ ইয়ারਸ ਦੇ ਵਿੱਚ ਹੌਟਸਪੌਟਸ ਹੌਟਸਪੌਟ ਹੁੰਦੇ ਜਿੱਥੇ ਬਹੁਤ ਜ਼ਿਆਦਾ ਕੇਸ ਪਿਛਲੇ ਵਾਰ ਆਏ ਸੀ ਤਾਂ ਉਹਨਾਂ ਹੌਟਸਪੌਟਸ ਤੇ ਅਸੀਂ ਆਪਣੀਆਂ ਟੀਮਾਂ ਦੇ ਨਾਲ ਉਸ ਐਨਜੀਓ ਦੀ ਮਦਦ ਲੈ ਕੇ ਸਪਰੇਅ ਤੇ ਫੋਗਿੰਗ ਵਧਾ ਰਹੇ ਹਾਂ ਔਰ ਅਸੀਂ ਇਸ ਮੌਕੇ ਬੜੇ ਪਾਰਟਿਕੂਲਰ ਹੈ ਜਿਹੜੀ ਇਸ ਸਾਲ ਹੈ ਸਾਡੀ ਸਿਚੁਏਸ਼ਨ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ ਰਹੇਗੀ ਕੱਲ ਹੀ ਮੈਂ ਇਹਨਾਂ ਨਾਲ ਰਿਵਿਊ ਮੀਟਿੰਗ ਕੀਤੀ ਹੈ ਔਰ ਜਿਹੜੇ ਸਾਡੇ 4-5 ਹੌਟਸਪੌਟ ਪਾਉਂਦੇ ਆ ਇੱਕ ਕੋਰਪੋਰੇਟ ਇੰਡਸਟਰੀ ਏਰੀਆ ਹੈਗਾ ਰੀਪੋਰਟ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਚਤੰਦਰ ਚੌਥੜਿਆਸੇ ਪਾਸੇ ਦਾ ਏਰੀਆ ਜਿਹੜੇ ਵੀ ਸਾਡੇ ਹੌਟਸਪots ਆਇਡੈਂਟੀਫਾਈਡ ਹੌਟਸਪots ਜਿੱਤੋ ਹੈ ਤਾਂ ਉਹਨਾਂ ਹੌਟਸਪots ਨੂੰ ਅਸੀਂ ਪਲਟੀਕੁਲਰਲੀ ਫੋਕਸ ਕਰਕੇ ਉੱਥੇ ਪਾਣੀ ਦੀ ਜਿਹੜੀ ਹੈਗੀ ਹੈ ਵਿਖੋਲਾ ਪਾਣੀ ਦਾ ਨਹੀਂ ਪਿਆ ਫਰਾਈਡੇਜ਼ ਡਰਾਈਡੇ ਹੈ ਉਸ ਏਰੀਆ ਤੇ ਅਸੀਂ ਕਾਫੀ ਫੋਕਸ ਹੈ ਔਰ ਸਾਡੀਆਂ ਪੂਰੀਆਂ ਇਸ ਸਮੇਂ ਅਸੀਂ ਹਮਲਾ ਮਾਰ ਰਹੇ ਹਾਂ ਵੀ ਇਸ ਸਰ ਜਿਹੜੇ ਡੈਂਗੂ ਦੇ ਕੇਸ ਜ਼ਿਆਦਾ ਨਾਲ ਲੋਕ ਜਿਹਨੇ ਸਰ ਪ੍ਰਾਈਵੇਟ ਹਸਪੀਟਲਾਂ ਨੂੰ ਪਹੁੰਚ ਹੁੰਦੇ ਆ ਜਿੱਥੇ ਐਸਾ ਵੀ ਪ੍ਰੋਬਲਮ ਆਉਂਦੀ ਹੈ ਟੈਸਟ ਕਰਾ ਕੇ ਪ੍ਰਾਈਵੇਟ ਹਸਪਤਲ ਨੂੰ ਪਹਿਲ ਦਿੰਦੀ ਔਨਾਂ ਨੂੰ ਮਤਲਬ ਕਿ ਪ੍ਰਾਈਵੇਟ ਜਾਣਾ ਚਾਹੀਦਾ ਜਾਂ ਸਰਕਾਰੀ ਹਸਪਤਲਾਂ ਜਾਂ ਜਾ ਕੇ ਚੈੱਕ ਕਰਨਾ ਜਿੱਥੋਂ ਤੱਕ ਤਾਂ ਤੁਸੀਂ ਕਹਿ ਰਹੇ ਹੋ ਜੀ ਪ੍ਰਾਈਵੇਟ ਨੂੰ ਪਹਿਲ ਦਿੰਦੇ ਆ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਡੀ ਇਸ ਸਮੇਂ ਜਿਹੜੀ ਓਪੀਡੀ ਹੈ 1200 ਦੇ ਕਰੀਬ ਚੱਲ ਰਹੀ ਹੈ ਸਾਡੇ ਆਮ ਆਦਮੀ ਕਲੀਨਿਕਸ ਹੈ 16 ਆਮ ਆਦਮੀ ਕਲੀਨਿਕ ਸਾਡੇ ਕੋਲੇ ਹੈ ਔਰ ਉਹਨਾਂ ਦੀ ਲਗਭਗ ਹਜ਼ਾਰ ਦੇ ਕਰੀਬ ਓਪੀਡੀ ਕਵਰ ਕਰ ਰਹੀ ਹੈ ਔਰ 70% ਇਸ ਸਮੇਂ ਜੇ ਅਸੀਂ ਗੱਲ ਕਰੀਏ ਤਾਂ ਇੰਡੋਰ ਸਾਡੇ ਕੋਲੇ ਹੈ ਤੇ 50 ਤੋਂ 60% اوਪੀਡੀ ਸਾਡੇ ਕੋਲੇ ਹੈ ਜਿਹੜੀ ਇੱਕ ਬਹੁਤ ਅੱਛੀ ਫਿਗਰ ਹੈ ਇੰਨੀ ਫਿਗਰ ਦੇ ਵਿੱਚ ਜੇ ਹਸਪੀਟਲਸ ਤੇ ਸਰਵਿਸਸ ਮਿਲ ਰਹੀਆਂ ਤਾਂ ਇਹ ਬਹੁਤ ਅੱਛੀਆਂ ਸਵਾਮ ਹੈ ਪ੍ਰਾਈਵੇਟ ਸੈਕਟਰ ਨੇ ਵੀ ਕੰਮ ਕਰਨਾ ਹੁੰਦਾ ਹੈ ਕਿਉਂਕਿ ਕੁਝ ਲੋਕਾਂ ਨੇ ਹਸਪੀਟਲ ਦੇ ਵਿੱਚ ਜਿਆ ਇੱਕ ਲਾਈਨ 'ਚ ਲੱਗਣਾ ਪੈਂਦਾ ਹੈ ਤਾਂ ਕੁਝ ਵੇਟਿੰਗ ਪੀਰੀਅਡ ਹੁੰਦਾ ਹੈ ਤਾਂ ਉਹਨਾਂ ਕੋਲੇ ਸਮੇਂ ਦੀ ਘਾਟ ਹੋਣ ਕਰਕੇ ਜਾਂ ਉਸ ਉਹਨਾਂ ਦੀ ਮਨ 'ਚ ਭਾਵ ਹੁੰਦੇ ਹੈ ਇਹ ਸ਼ਾਇਦ ਪ੍ਰਾਈਵੇਟ ਸੈਕਟਰ ਵਧੀਆਂ ਕਰਦਾ ਹੈ اور میں ایک چیز بڑی داਵੇ ਨਾਲ ਕਹਿਣੀ ਚਾਹਾਂਗਾ ਖਾਸ ਕਰਕੇ ਸੇਵਲ ਹਸਪਤਲ ਫੀਤਪੁਰ ਬਾਰੇ ਸਾਡੀਆਂ ਜਿਹੜੀਆਂ ਹੈਲਥ ਸੇਵਾਵਾਂ ਹੈ ਇਹ ਕਿਸੇ ਵੀ ਚੰਗੇ ਇੰਸਟੀਚਿਊਸ਼ਨ ਨਾਲੋਂ ਘੱਟ ਨਹੀਂ ਹੈ ਜੋ ਵੀ ਸਾਡੇ ਡਾਕਟਰ ਮਾਹਰ ਹੈ ਉਹ ਬਹੁਤ ਮਿਹਨਤ ਕਰ ਰਹੇ ਸਾਡਾ ਆਪਣੀ ਡਾਇਲਸਿਸ ਯੂਨਿਟ ਹੈ ਭਾਵੇਂ ਦੀ ਸਾਡਾ ਮੈਡੀਕਲ ਯੂਨਿਟ ਹੈ ਭਾਵੇਂ ਅਸੀਂ ਸਰਜਰੀਜ਼ ਕਰ ਰਹੇ ਆ ਭਾਵੇਂ ਜੋਇੰਟ ਰੀਪਲੇਸਮੈਂਟ ਕਰ ਰਹੇ ਆ ਟ੍ਰੀਵਰਸ ਕਰ ਰਹੇ ਸਾਡੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ ਜੇ ਜਿਹੜਾ ਪਟਾਣਾ ਹੈ ਜੇ ਹੁਣ ਜਿਹਾ ਮਹੱਲਾ ਕਲੀਨਿਕ ਵਗੈਰਾ ਖੁੱਲਨੇ ਲਏ ਨੇ ਉੱਥੇ ਫੈਸ਼ਨ ਜਿਹੜੇ ਹੈਗੇ ਸਾਰੇ ਥਾਂ ਤੇ ਵੇਲੇ ਪਰ ਸਾਰੇ ਕਿਤੇ ਯੂਨੀਫਾਰਮ ਲਈ ਆਲ ਜਿਹੜੇ 41 ਟੈਸਟ ਅਵੇਲੇਬਲ ਹੈ ਇੱਕੋ ਕੰਪਨੀ ਟੈਸਟ ਕਰਦੀ ਹੈ ਇਸ ਕਰਕੇ ਉਹਨਾਂ ਦੀ ਕੁਆਲਟੀ ਵੀ ਸੇਮ ਹੈ ਦਵਾਈ ਵੀ ਇੱਕੋ ਥਾਂ ਤੋਂ ਆਉਂਦੀ ਹੈ 81 ਦਵਾਈਆਂ ਸਾਰੇ ਸਾਡੇ ਆਮ ਆਦਮੀ ਕਲੀਨਿਕ ਅਵੇਲੇਬਲ ਹੈ ਯੂਨੀਫਾਰਮ ਪੈਟਰਨ ਹੈ ਇਸ ਕਰਕੇ ਜੋ ਵਿਵਸਥਾ ਹੈ ਉਹ ਸਾਰੇ ਕਿਤੇ ਸੇਮ ਹੈ ਪੈਰਿਟੀ ਹੈ ਤੇ ਡੇਂਗੂ ਤੋਂ ਬਚਾਅ ਕਰਨ ਵਾਸਤੇ ਕਿਹੜੀਆਂ ਗੱਲਾਂ ਡੇਂਗੂ ਤੋਂ ਇੱਕ ਤਾਂ ਸਭ ਤੋਂ ਵੱਡਾ ਪੁਚਾਅ ਹੈ ਜੀ ਜਿਹੜਾ ਮੱਛਰ ਹੈ ਇਹ ਸਾਫ਼ ਪਾਣੀ 'ਚ ਫੈਲਦਾ ਹੈ ਤਾਂ ਅਸੀਂ ਕਿਤੇ ਵੀ ਜਿਹੜੀ ਪਾਣੀ ਦੀ ਕਲੈਕਸ਼ਨ ਹੈ ਖਾਸ ਕਰਕੇ ਬਰਸਾਤ ਤੋਂ ਬਾਅਦ ਆਪਾਂ ਦੀ ਉਹ ਛੱਤ ਤੇ ਸਾੜੇ ਪੰਜੇ ਵਾਲਾ ਪਾਟ ਪਿਆ ਕੋਈ ਟਾਇਰ ਪਿਆ ਕੋਈ ਭਾਂਡਾ ਪਿਆ ਕੋਈ ਕੂਲਰ ਦਾ ਮੂੰਹ ਖੁੱਲਿਆ ਕੋਈ ਟੈਂਕੀ ਦਾ ਮੂੰਹ ਖੁੱਲਿਆ ਤਾਂ ਇਹ ਸਾਨੂੰ ਇਹਨਾਂ ਤੇ ਧਿਆਨ ਦੇਣਾ ਚਾਹੀਦਾ ਹਰ ਸ਼ੁੱਕਰਵਾਰ ਸਾਰੇ ਪਾਣੀ ਹੈ ਜਿਹੜੇ ਪਾਉਂਦੀ ਉਹ ਸਾਰਾ ਕੋਈਰੀਆਂ ਦਾ ਪਾਣੀ ਹੈ ਗਮਲਿਆਂ ਦਾ ਪਾਣੀ ਹੈ ਬੋਤਲ ਚ ਮਨੀਪੂਲਡ ਦਾਨੇ ਉਹ ਸਾਰਾ ਬਦਲ ਦੇਣਾ ਚਾਹੀਦਾ ਕਿਉਂਕਿ ਲਾਰਵਾ 7 ਡੇਸ ਦੇ ਵਿੱਚ ਵਿੱਚ ਦੁਆਰਾ ਡਿਸਟਰੋਏ ਹੋ ਜਾਂਦਾ ਤਾਂ ਇੱਕ ਸਵੇਰ ਦੇ ਸਮੇਂ ਸਾਨੂੰ ਨਹੀਂ ਪੈਣਾ ਚਾਹੀਦਾ ਇਸ ਤੇ ਇਹ ਬੱਚੇ ਜਿਆਦਾ ਕੱਟਦਾ ਉਹ ਸਟਰੀਨ ਉੱਤੇ ਰੱਖ ਕੇ ਰੱਖਣਾ ਚਾਹੀਦਾ ਤੇ ਜੇ ਕਿਸੇ ਕਿਸਮ ਚ ਬੁਖਾਰ ਹੁੰਦਾ ਤਾਂ ਸਾਨੂੰ ਤੁਰੰਤ ਡਾਕਟਰ ਦੀ ਸਲਾਹ ਲੈਣੀ ਚਾਹੀਦੀ